ਭਿਆਨਕ ਹਾਦਸੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਟਰੱਕ ਦੇ ਪਰਖੱਚੇ ਉੱਡ ਚੁੱਕੇ ਨੇ। ਜੀ ਹਾਂ, ਇਹ ਦੱਸ ਦਈਏ ਕਿ ਧੁੰਦ ਦੇ ਕਰਕੇ ਦੱਸਿਆ ਜਾਂਦਾ ਹੈ ਕਿ ਇੱਕ ਟਰੱਕ ਜਿਹੜਾ ਹੈ ਦਰਖਤ ਦੇ ਨਾਲ ਟਕਰਾ ਜਾਂਦਾ ਹੈ ਤੇ ਇੱਕ ਦੇਖ ਸਕਦੇ ਹੋ ਘੱਲੂ ਦੇ ਨੇੜੇ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਘੋੜਾ ਟਰਾਲਾ ਤੇ ਕੈਂਟਰ ਦੇ ਵਿਚਕਾਰ ਟੱਕਰ ਹੁੰਦੀ ਹੈ। ਸੜਕ ਦੇ ਉੱਤੇ ਇੱਕ ਟਰੱਕ ਜਿਹੜਾ ਖੜਿਆ ਹੋਇਆ ਹੈ ਤੇ ਦੇਖ ਸਕਦੇ ਹੋ ਇਹ ਹਾਦਸੇ ਦੇ ਦੌਰਾਨ ਇੱਕ ਕੈਂਟਰ ਦਰਖਤ ਦੇ ਨਾਲ ਵੀ ਟਕਰਾਇਆ। ਤਾਂ ਦੇਖ ਸਕਦੇ ਹੋ ਇੱਕੋ ਥਾਂ ਤੇ ਦੋ ਹਾਦਸੇ ਹੋਏ ਨੇ, ਜਿਸ ਦੇ ਵਿੱਚ ਇੱਕ ਹਾਦਸੇ ਦੇ ਵਿੱਚ ਵਿਅਕਤੀ ਦੀ ਮੌਤ ਹੋ ਗਈ ਹੈ। ਬਲੂਆਣਾ ਪਿੰਡ ਘੱਲੂ ਦੇ ਨੇੜੇ ਬੀਤੀ ਰਾਤ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਹਾਦਸਾ ਇੱਕ ਘੋੜਾ ਟਰਾਲਾ ਤੇ ਕੈਂਟਰ ਦੇ ਵਿਚਕਾਰ ਵਾਪਰਿਆ, ਜਿਸ ਵਿੱਚ ਇੱਕ ਦੀ ਮੌਤ ਹੋ ਗਈ ਹੈ ਤੇ ਇਸ ਹਾਦਸੇ ਦੇ ਦੌਰਾਨ ਫਜ਼ਿਲਕਾ ਤੋਂ ਆ ਰਿਹਾ ਇੱਕ ਕੈਂਟਰ ਨੂੰ ਹਾਦਸੇ ਦੇ ਫਜ਼ਿਲਕਾ ਤੋਂ ਆ ਰਹੇ ਇੱਕ ਕੈਂਟਰ ਨੂੰ ਧੁੰਦ ਦੇ ਕਾਰਨ ਦਿਖਾਈ ਨਹੀਂ ਦੇਣ ਕਰਕੇ ਨੇੜੇ ਦੇ ਖਦਾਨਾਂ ਦੇ ਵਿੱਚ ਇੱਕ ਦਰਖਤ ਦੇ ਨਾਲ ਟਕਰਾ ਗਿਆ, ਜਿਸ ਤੇ ਸੱਟਾਂ ਵੱਜੀਆਂ ਨੇ। ਇੱਧਰ ਖੂਹੀ ਖੇੜਾ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਆ ਇਹ ਉਹ ਬੰਦਾ ਨਹੀਂ ਜਿਹੜਾ ਜਮਨ ਉਹ ਬੰਦਾ ਤੇ ਇੰਗੋ ਤੇ ਬਚਣ ਮਤਲਬ ਉਹ ਖੂਨ ਰੋਪੜੀ ਲਾ ਰਹੇ ਹੋ ਖੂਨ। ਨੁਕਸਾਨ ਕਿੰਨਾ ਕੋ ਬੰਦੇ ਬੰਦੇ ਦਾ?
ਬੰਦਾ ਠੀਕ ਹੈ ਬੰਦੇ।
ਤੇ ਉਹਦਾ?
ਉਹਦਾ ਨਹੀਂ ਆਪਾਂ ਨੂੰ ਪਤਾ।
ਮੈਨੂੰ ਤਾਂ ਪਤਾ ਹੋਣ ਲੱਗਿਆ ਝੂਠ ਤੇ ਮੈਨੂੰ ਪਤਾ ਨਹੀਂ ਸੀ।
ਉਹ ਅੱਗੇ ਹੈ, ਉਹਦਾ ਕਰਕੇ 4 ਵਜੇ ਨੂੰ ਜ਼ਿਆਦਾ।